ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। Phagwara ਦੇ ਖੇੜਾ ਰੋਡ ਤੇ ਕੱਪੜਿਆਂ ਦੇ ਗੁਦਾਮ ਨੂੰ ਅੱਗ ਲੱਗ ਗਈ, ਜਿਸ ਕਾਰਨ ਗੁਦਾਮ ਵਿੱਚ ਪਏ ਲੱਖਾਂ ਰੁਪਇਆਂ ਦੇ ਕੱਪੜੇ ਸੜ ਕੇ ਸੁਆਹ ਹੋ ਗਏ। ਅੱਗ ਲੱਗਣ ਦੀ ਸੂਚਨਾ ਆਸ-ਪਾਸ ਦੇ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ। ਫਾਇਰ ਬ੍ਰਿਗੇਡ ਦੇ ਵਿਭਾਗ ਦੇ ਕਰਮਚਾਰੀਆਂ ਵੱਲੋਂ ਚਾਰ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਜਾਣਕਾਰੀ ਦਿੰਦਿਆਂ ਅਸ਼ੋਕ ਕੁਮਾਰ ਗੁਜਰਾਤੀ ਵਾਸੀ ਖੇੜਾ ਰੋਡ ਨੇ ਦੱਸਿਆ ਕਿ ਉਹਨਾਂ ਦਾ ਕੱਪੜੇ ਵੇਚਣ ਦਾ ਕੰਮ ਹੈ ਅਤੇ ਉਹਨਾਂ ਵੱਲੋਂ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਕੱਪੜੇ ਵੇਚੇ ਜਾਂਦੇ ਹਨ। ਉਹਨਾਂ ਵੱਲੋਂ ਘਰ ਦੇ ਲਾਗੇ ਇੱਕ ਖਾਲੀ ਪਲਾਟ ਵਿੱਚ ਕੱਪੜੇ ਰੱਖਣ ਦਾ ਗੁਦਾਮ ਬਣਿਆ ਹੋਇਆ, ਜਿੱਥੇ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਗੁਦਾਮ ਵਿੱਚ ਕਾਫੀ ਕੱਪੜਿਆਂ ਦੀਆਂ ਗੱਠਾਂ ਰੱਖੀਆਂ ਹੋਈਆਂ ਸਨ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਵਿਭਾਗ ਦੇ ਅਧਿਕਾਰੀ ਸੁਰੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਖੇੜਾ ਰੋਡ ਗਲੀ ਨੰਬਰ 7 ਵਿੱਚ ਅੱਗ ਲੱਗੀ ਹੋਈ ਹੈ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਕੱਪੜਿਆਂ ਨੂੰ ਕਾਫੀ ਅੱਗ ਲੱਗੀ ਹੋਈ ਸੀ। ਉਹਨਾਂ ਵੱਲੋਂ ਚਾਰ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। Phagwara News ਤੋਂ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅਸ਼ੋਕ ਨਾਂ ਹੈ ਜੀ।
ਅਸ਼ੋਕ ਕੁਮਾਰ ਜੀ, ਕੀ ਮਾਮਲਾ ਜਿਹੜਾ ਇਹ ਆਪਣਾ ਅੱਗ ਲੱਗੀ ਤੁਹਾਡੀ?
ਇਹ ਜਦੋਂ ਅੱਗ ਲੱਗੀ, ਮੈਂ ਦੁਕਾਨ ਤੇ ਹੀ, ਸ਼ੋਭਾ ਯਾਤਰਾ ਵੀ ਨਿਕਲੀ, ਮੇਰੀ ਦੁਕਾਨ ਤੇ ਬੈਠਾ ਜੀ ਉੱਥੇ।
ਕਾਹਦੀ ਦੁਕਾਨ ਹੈ ਜੀ ਆਪਣੀ?
ਕੱਪੜੇ ਦੀ ਦੁਕਾਨ ਹੈਗੀ ਹੈ।
ਕੱਪੜੇ ਦੀ ਦੁਕਾਨ ਆ।
ਹਾਂਜੀ, ਤੇ ਸਾਰਾ ਮਾਲ ਦਿੱਲੀ ਤੋਂ ਮਾਲ ਲਿਆਇਆ ਸੀਗਾ, ਸਾਰਾ ਮਾਲ ਇੱਥੇ ਇਕੱਠਾ ਕੀਤਾ ਜੀ ਮੇਲੇ ਤੇ ਜਾਣ ਵਾਸਤੇ।
ਤੇ
ਉਹ ਸਾਰਾ ਮਾਲ ਪਤਾ ਨਹੀਂ ਕਿੱਦਾਂ ਸੜਿਆ, ਕਿੱਦਾਂ ਨਹੀਂ ਸੜਿਆ ਬਾਊ।
ਅੱਗ ਦਾ ਕਾਰਨ ਨਹੀਂ ਸਾਹਮਣੇ ਆਇਆ?
ਨਹੀਂ ਜੀ, ਪਤਾ ਹੀ ਨਹੀਂ ਲੱਗਿਆ ਹੈਗਾ।
ਕਿਹੜੀ ਚੀਜ਼ ਨਾਲ ਲੱਗੀ ਕੋਈ?
ਅਸੀਂ ਤਾਂ ਦੁਕਾਨ ਤੇ ਸੀਗੇ ਨਾ, ਹੁਣ ਜਾ ਕੇ ਅੱਜ ਅੱਗੀ ਬੁਝਾਈਆਂ ਸਾਰਿਆਂ ਨੇ ਆ ਕੇ।
ਤੁਹਾਨੂੰ ਕਿੰਨੇ ਕੁ- ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
5 ਵਜੇ ਪਤਾ ਲੱਗਿਆ ਸਾਨੂੰ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਸੀ?
ਹਾਂਜੀ, ਫਾਇਰ ਦੀ ਗੱਡੀਆਂ ਆ ਗਈ ਸੀ।
ਹਾਂ।
ਮੇਰਾ ਸੁਰੇਸ਼ ਕੁਮਾਰ ਸਾਬਾ ਬਾਬਾ ਦਾ।
ਹਾਂਜੀ ਸਰ, ਆਹ ਅੱਗ ਲੱਗੀ ਹੈ, ਇਹਦੀ ਜਾਣਕਾਰੀ ਦੇ ਦਿਓ ਸਰ।
ਇਹ ਲਵਪ੍ਰੀਤ ਨੇ ਸਾਨੂੰ ਨਾ 5 ਵਜੇ ਟੈਲੀਫੋਨ ਕੀਤਾ ਸੀਗਾ ਵੀ ਖੇੜਾ ਰੋਡ ਤੇ ਗਲੀ ਨੰਬਰ 7 ਵਿੱਚ ਅੱਗ ਲੱਗੀ ਆ ਜੀ। ਅਸੀਂ ਤੁਰੰਤ ਹੀ ਫਾਇਰ ਟੈਂਡਰ ਲੈ ਕੇ ਉੱਥੇ ਪਹੁੰਚੇ ਆ। ਫਿਰ ਸਾਨੂੰ ਡਰਾਈਵਰ ਨੇ ਇਤਲਾਹ ਦਿੱਤੀ ਵੀ ਅੱਗ ਬਹੁਤ ਜ਼ਿਆਦਾ ਹੈ, ਤੇ ਅਸੀਂ ਦੋ ਫਾਇਰ ਟੈਂਡਰ ਉਸੇ ਵੇਲੇ ਹੋਰ ਮੰਗਵਾਏ ਇੱਥੇ ਜੀ।
ਸਰ, ਕਿਹੜੀ ਚੀਜ਼ ਨੂੰ ਲੱਗੀ ਅੱਗ?
ਇਹ ਕੱਪੜੇ ਨੂੰ ਅੱਗ ਲੱਗੀ ਜੀ।
ਕਾਹਦੀ ਦੁਕਾਨ ਆ ਜਾਂ ਘਰ ਦੇ ਵਿੱਚ ਲੱਗੀ ਆ?
ਗੋਦਾਮ ਹੀ ਜਿੱਦਾਂ ਬਣਾਇਆ ਇੱਕ, ਪੁਰਾਣੇ ਕੱਪੜੇ ਰਹੇ ਸਾਰੇ ਜੀ।
ਹਾਂਜੀ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਨਹੀਂ, ਨੁਕਸਾਨ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ ਆਪਾਂ ਜੀ ਇਹਦਾ ਜੀ।
ਤੇ ਕਿਸ ਨਾਂ ਤੇ ਇਹ ਜਿਹੜਾ ਕੋਈ ਖੇੜਾ ਰੋਡ ਤੇ?
ਗਲੀ ਨੰਬਰ 7 ਜੀ।
ਨਹੀਂ ਨਾ,
ਲਵਪ੍ਰੀਤ ਨੇ ਸਾਨੂੰ ਤਾਂ ਫੋਨ ਲਵਪ੍ਰੀਤ ਨੇ ਕੀਤਾ ਸੀ ਨਾ, ਹੁਣ ਮਾਲਕ ਦਾ ਨਾਂ ਤਾਂ ਹਜੇ ਪਤਾ ਕਰਨਾ ਕੌਣ ਮਾਲਕ ਦਾ ਨਾਂ ਨਹੀਂ ਪਤਾ ਲੱਗਾ ਜੀ।
ਨਾਮ ਵਗੈਰਾ ਹੈ ਨਹੀਂ ਮਾਲਕ ਦਾ ਕਿਸੇ ਦਾ? ਤੇ ਕਿੰਨੀਆਂ ਗੱਡੀਆਂ ਲੱਗੀਆਂ ਟੋਟਲ?
ਗੱਡੀਆਂ 4 ਲੱਗ ਗਈਆਂ ਜੀ।